ਇਲਵਮ ਜਲੰਧਰ ਦੇ ਇਹਨੇ ਵਿਅਕਤੀ ਨੇ ਸਾਨੂੰ ਕੰਪਲੇਂਟ ਦਿੱਤੀ ਕਿ ਇਹ ਆਪਣਾ ਘਰ ਦੀ ਉਸਾਰੀ ਕਰ ਰਿਹਾ ਸੀਗਾ ਉਹਦੇ ਵਿੱਚ ਪਰਸੂ ਦਿਨ ਕੁਝ ਵਿਅਕਤੀ ਇਹਦੇ ਘਰ ਆਏ ਜੋ ਕਿ ਆਪਣੇ ਆਪ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਫੀਲਡ ਆਫੀਸਰ ਦੱਸਦੇ ਹੋਏ ਉਹਨੂੰ ਦੱਸ ਕੇ ਗਏ ਕਿ ਤੇ ਘਰ ਦੀ ਉਸਾਰੀ ਜਿਹੜੀ ਹੈ ਗਲਤ ਤਰੀਕੇ ਨਾਲ ਕਰ ਰਹੇ ਆ ਤੇਰੇ ਕੋਲ ਰਿਕੁਆਇਰਡ ਪਰਮਿਸ਼ਨਸ ਨਹੀਂ ਹਨ ਜਿਹੜੀ ਕਿ ਇਹਨਾਂ ਚੋਂ ਇੱਕ ਲੜਕੀ ਜਿਹੜੀ ਸੀਗੀ ਮਿਸਟੀ ਨਾਮਕ ਉਹਨੂੰ ਉਹਨਾਂ ਨੇ ਆਪਣਾ ਫੀਲਡ ਆਫੀਸਰ ਦੱਸਿਆ ਤੇ ਦੱਸਿਆ ਕਿ ਇਹਦੇ ਅੰਡਰ ਹੀ ਇਹ ਸਾਰਾ ਉਸਾਰੀ ਦਾ ਕਰਨ ਅਤੇ ਟਾਉਣ ਦਾ ਕੰਮ ਹੈ ਸੋ ਹੁਣੇ ਆਰਡਰ ਅਸੀਂ ਇਹ ਮੈਡਮ ਨੇ ਕਰ ਦਿੱਤੇ ਤਾਂ ਤੇਰਾ ਸ਼ਾਮ ਤੱਕ ਹੀ ਅਸੀਂ ਇਹ ਸਾਰੀ ਉਸਾਰੀ ਢਾ ਦੇਣੀ ਹੈ ਉੱਥੇ ਇਹਨਾਂ ਨੇ ਉਹਦੇ ਕੋਲੋਂ 10000 ਰੁਪਏ ਦੀ ਮੰਗ ਕੀਤੀ ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆਈ ਕਿ ਇਹਨਾਂ ਵਿੱਚੋਂ ਜਿਹੜੇ ਤਿੰਨ ਵਿਅਕਤੀ ਨੇ ਉਹ ਪ੍ਰੈਸ ਰਿਲੇਟਿਡ ਵਿਅਕਤੀ ਨੇ ਉਹ ਪ੍ਰੈਸ ਦੇ ਵਿੱਚ ਆਪਣਾ ਉਹਨਾਂ ਨੇ ਚੈਨਲ ਬਣਾਇਆ ਹੋ ਸੀਗਾ ਵੈਬ ਪੋਰਟਲ ਜਿਹਨੂੰ ਕਹਿੰਦੇ ਆ ਆਪਣੇ ਆ ਵੀਡੀਓਜ਼ ਬਣਾਉਂਦੇ ਸੀਗੇ ਵੀਡੀਓਜ਼ ਬਣਾ ਕੇ ਅਪਲੋਡ ਕਰਦੇ ਸੀਗੇ ਇਸ ਕਰਕੇ ਉਹਨਾਂ ਨੂੰ ਸਰਕਾਰੀ ਡਿਪਾਰਟਮੈਂਟਸ ਦੀ ਨੋਲਿਜ ਵੀ ਸੀਗੀ ਜਿਹੜੇ ਜਦੋਂ ਇਹ ਗੱਲ ਸਾਰੀ ਪੁਚਕੇਚ ਵਿੱਚ ਸਾਹਮਣੇ ਆਈ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਕਿਸੇ ਵੀ ਡਿਪਾਰਟਮੈਂਟ ਰਿਲੇਟਡ ਨਹੀਂ ਹਨ ਇਹ ਪ੍ਰਾਈਵੇਟ ਬੰਦੇ ਹਨ ਜਿਹੜਾ ਡਿਪਾਰਟਮੈਂਟ ਦੀ ਇਮਪਰਸੋਨੇਸ਼ਨ ਕਰਕੇ ਉਹਨਾਂ ਦੀ ਆਈਡੈਂਟੀ ਦਾ ਫਾਇਦਾ ਚੁੱਕਦੇ ਹੋਏ ਇਸ ਉਸ ਬੰਦੇ ਤੋਂ ਠੱਗੀ ਮਾਰਨਾ ਚਾਹੁੰਦੇ ਸਨ ਖੁਦ ਨੂੰ ਹੁਣ ਨਗਰ ਨਿਗਮ ਦਾ ਅਫਸਰ ਦੱਸ ਕੇ ਬਿਲਡਿੰਗ ਮਾਲਕ ਤੋਂ ਪੈਸੇ ਵਸੂਲਣ ਵਾਲੇ 4 ਗ੍ਰਿਫਤਾਰ ਜਲੰਧਰ ਪੁਲਿਸ ਹੱਥ ਲਗੀ ਵੱਡੀ ਸਫਲਤਾ ਪੁਲਿਸ ਨੇ ਲੁਟੇਰਿਆਂ ਕੋਲੋਂ 5000 ਰੁਪਏ ਦੀ ਨਕਦੀ ਵੀ ਕੀਤੀ ਬਰਾਮਦ ਦੱਸਦੀ ਹੈ ਕਿ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰ ਪੁਲਿਸ ਨੇ ਸਰਕਾਰੀ ਅਫਸਰ ਦੱਸ ਕੇ ਲੋਕਾਂ ਤੋਂ ਪੈਸੇ ਵਸੂਲਣ ਵਾਲੇ 4 ਮੈਂਬਰੀ ਗਰੋ ਦਾ ਪਰਦਾਫਾਸ਼ ਕੀਤਾ ਹੈ ਕੀ ਹੈ ਪੂਰਾ ਮਾਮਲਾ ਦੇਖੋ ਇਸ ਵੀਡੀਓ ਦੇ ਅੰਦਰ ਬਿਊਰੋ ਰਿਪੋਰਟ ਜਲੰਧਰ ਬ੍ਰੀਜ਼ ਟੀਵੀ ਜਿਨ੍ਹਾਂ ਦੇ ਵਿੱਚ ਮਦਈ ਚਤਰ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਆ ਤਲਵੰ ਜਲੰਧਰ ਦਾ ਇਹਨੇ ਵਿਅਕਤੀ ਨੇ ਸਾਨੂੰ ਕੰਪਲੇਂਟ ਦਿੱਤੀ ਕਿ ਇਹ ਆਪਣਾ ਘਰ ਦੀ ਉਸਾਰੀ ਕਰ ਰਿਹਾ ਸੀਗਾ ਉਹਦੇ ਵਿੱਚ ਪਰਸੂ ਦਿਨ ਕੁਝ ਵਿਅਕਤੀ ਇਹਰੇ ਘਰ ਆਏ ਜੋ ਕਿ ਆਪਣੇ ਆਪ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਫੀਲਡ ਆਫੀਸਰ ਦੱਸਦੇ ਹੋਏ ਉਹਨੂੰ ਦੱਸ ਕੇ ਗਏ ਕਿ ਤੇ ਘਰ ਦੀ ਉਸਾਰੀ ਜਿਹੜੀ ਹੈ ਗਲਤ ਤਰੀਕੇ ਨਾਲ ਕਰ ਰਹੇ ਆ ਤੇਰੇ ਕੋਲ ਰਿਕੁਆਇਰਡ ਪਰਮਿਸ਼ਨਸ ਨਹੀਂ ਆ ਉਸ ਵਕਤ ਇਸ ਜਿਹੜਾ ਚਤਰ ਸਿੰਘ ਜੀ ਦਾ ਉਹ ਘਰ હાજર ਨਹੀਂ ਸੀਗਾ ਤੇ ਉਹਦੇ ਫਾਦਰ ਨੂੰ ਇਹ ਵਿਅਕਤੀ ਆਪਣਾ ਫੋਨ ਨੰਬਰ ਦੇ ਗਏ ਤੇ ਉਹਨੂੰ ਕਹਿ ਕੇ ਗਏ ਕਿ ਸਾਨੂੰ ਇਸ ਨੰਬਰ ਦੇ ਉੱਤੇ ਕੰਟੈਕਟ ਕੀਤਾ ਜਾਵੇ। ਕੱਲ ਸਵੇਰੇ ਜਦੋਂ ਚਤਰ ਸਿੰਘ ਨੇ ਇਹਨਾਂ ਬੰਦਿਆਂ ਦੇ ਨਾਲ ਤਾਲਮੇਲ ਕਾਇਮ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਇਸ ਜਗ੍ਹਾ ਦੇ ਉੱਤੇ ਇਸ ਨੰਬਰ ਦੇ ਉੱਤੇ ਆ ਕੇ ਸਾਨੂੰ ਸ਼ਹਿਰ ਮਿਲ। ਉਹਨੇ ਦੱਸਿਆ ਕਿ ਮੈਂ ਆਪਣੀ ਵਾਈਫ ਨੂੰ ਲੈ ਕੇ ਦਾਦਾ ਹਸਪੀਟਲ ਪਠਾਨਕੋਟ ਚੌਂਕ ਜਾ ਰਹਿਆਂ ਹਾਂ ਤੇ ਉਹਨਾਂ ਨੇ ਇੱਕ ਅਰਜ ਉਥੇ ਕਾਲੀ ਪਾਈ ਕਿ ਸਾਨੂੰ ਇੱਥੇ ਹੀ ਅਸੀਂ ਆ ਜੰਨੇ ਆ ਅਸੀਂ ਵੀ ਇਸੇ ਏਰੀਆ ਦੇ ਵਿੱਚ ਫਿਰ ਰਹੇ ਆ ਤੇ ਅਸੀਂ ਤੈਨੂੰ ਇੱਥੇ ਹੀ ਆ ਕੇ ਮੁਲਾਕਾਤ ਕਰਦੇ ਆ ਜਦ ਇਹ ਵਿਅਕਤੀ ਚਤਰ ਸਿੰਘ ਨੂੰ ਮਿਲੇ ਤੇ ਉਹਨਾਂ ਨੇ ਉਹਨੂੰ ਡਰਾਇਆ ਧਮਕਾਇਆ ਤੇ ਕਿਹਾ ਕਿ ਤੇਰੇ ਕੋਲ ਰਿਕੁਆਇਰਡ ਪਰਮਿਸ਼ਨਸ ਨਹੀਂ ਹਨ ਉਹ ਸਾਰੀ ਕਰਨ ਦੀਆਂ ਤੇਰੇ ਕੋਲ ਐਨਓਸੀ ਨਹੀਂ ਹੈ ਡਿਪਾਰਟਮੈਂਟ ਦੀ ਜਿਹਦੇ ਜੋ ਕਿ ਤੈਨੂੰ ਇੱਕ ਕਾਗਜ਼ ਪੱਤਰ ਪੂਰੇ ਕਰਨ ਵਾਸਤੇ 2.5 ਤੋਂ 3 ਲੱਖ ਰੁਪਈਆ ਜਿਹੜਾ ਲੱਗੇਗਾ ਪਰ ਕਿਉਂਕਿ ਤੇਰੇ ਕੋਲ ਇਹ ਕਾਗਜ਼ ਪੱਤਰ ਨਹੀਂ ਹਨ ਸੋ ਇਹ ਉਸਾਰੀ ਜਿਹੜੀ ਹੈ ਤੇਰੀ ਢਾ ਦਿੱਤੀ ਜਾਏਗੀ ਜਿਹੜੀ ਕਿ ਇਹਨਾਂ ਚੋਂ ਇੱਕ ਲੜਕੀ ਜਿਹੜੀ ਸੀਗੀ ਮਿਸਟੀ ਨਾਮਕ ਉਹਨੂੰ ਉਹਨਾਂ ਨੇ ਆਪਣਾ ਫੀਲਡ ਅਫੀਸਰ ਦੱਸਿਆ ਤੇ ਦੱਸਿਆ ਕਿ ਇਹਦੇ ਅੰਡਰ ਹੀ ਇਹ ਸਾਰਾ ਉਸਾਰੀ ਦਾ ਕਰਨ ਅਤੇ ਢਾਉਣ ਦਾ ਕੰਮ ਹੈ ਸੋ ਹੁਣੇ ਆਰਡਰ ਅਸੀਂ ਇਹ ਮੈਡਮ ਨੇ ਕਰ ਦਿੱਤੇ ਤੇ ਤੇਰਾ ਸ਼ਾਮ ਤੱਕ ਹੀ ਅਸੀਂ ਇਹ ਸਾਰੀ ਉਸਾਰੀ ਢਾ ਦੇਣੀ ਹੈ ਉੱਥੇ ਇਹਨਾਂ ਨੇ ਉਹਦੇ ਕੋਲੋਂ 10000 ਰੁਪਏ ਦੀ ਮੰਗ ਕੀਤੀ ਕਿ ਸਾਨੂੰ 10000 ਰੁਪਏ ਦੇ ਤਾਂ ਤੇਰਾ ਮਸਲਾ ਇੱਥੇ ਹੀ ਰਫਾ-ਦਫਾ ਕਰ ਦਿੰਦੇ ਆ ਜਿਹੜਾ ਕਿ ਮਦਈ ਚਦਰ ਸਿੰਘ ਨੇ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਇਹ ਅਮਾਉਂਟ ਤਾਂ ਇਸ ਟਾਈਮ ਪ੍ਰੈਜ਼ੈਂਟ ਨਹੀਂ ਹਨ ਉਹਨਾਂ ਨੇ ਆਪਣੇ ਫੋਨ ਤੋਂ Paytm ਦਾ ਜਿਹੜਾ ਸਕੈਨਰ ਹੁੰਦਾ ਹੈ ਉਹ ਇਹਨਾਂ ਨੂੰ WhatsApp ਕੀਤਾ ਤੇ ਕਿਹਾ ਕਿ ਜੇਕਰ ਤੇਰ ਕੋ ਕੈਸ਼ ਅਵੇਲੇਬਲ ਨਹੀਂ ਹੈ ਤੇ ਸਾਨੂੰ ਆਨਲਾਈਨ ਹੀ ਇਹਦੀ ਪੇਮੈਂਟ ਕਰ ਦਿੱਤੀ ਜਾਵੇ। ਮਦਈ ਨੇ ਉਹਨਾਂ ਨੂੰ ਦੱਸਿਆ ਕਿ ਮੇਰੇ ਕੋ ਕੈਸ਼ ਵੀ ਨਹੀਂ ਹੈ, ਆਨਲਾਈਨ ਵੀ ਨਹੀਂ ਮੈਂ ਪੇ ਕਰ ਸਕਦਾ। ਮੈਨੂੰ ਕੁਝ ਸਮਾਂ ਦਿੱਤਾ ਜਾਵੇ ਤਾਂ ਜੋ ਮੈਂ ਘਰੋਂ ਜਾ ਕੇ ਇਹ ਅਮਾਉਂਟ ਲੈ ਕੇ ਆ ਜਾਵਾਂ। ਜਦੋਂ ਉਹਨੀ ਜਦੋਂ ਉਹ ਘਰੋਂ ਪੈਸੇ ਲੈ ਕੇ ਆਇਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੌਰੈਂਸ ਸਕੂਲ ਲਾਗੇ ਅਕਸ਼ਰਤਾ ਮੰਦਿਰ ਤੇ ਲਾਗੇ ਮਿਲਿਆ ਤੇ ਉਹਨੇ ਇਹ ਆਪਣੀ ਮੁਸੀਬਤ ਉਹਨਾਂ ਦੇ ਸਾਹਮਣੇ ਰੱਖੀ ਕਿ ਮੇਰੇ ਕੋਲ ਪੈਸੇ ਅਦਾਇਗੀ ਕਰਨ ਦੇ ਵਾਸਤੇ ਮੈਂ ਸਕਸ਼ਮ ਨਹੀਂ ਹਾਂ ਤਾਂ ਉਹਨੇ ਸਿਰਫ ਤੇ ਸਿਰਫ 5000 ਰੁਪਇਆ ਹੀ ਉਹਨਾਂ ਨੂੰ ਕਿਹਾ ਕਿ ਸਾਨੂੰ ਦੇ ਦੇ ਤੇ ਤੇਰਾ ਮਸਲਾ ਇੱਥੇ ਹੀ ਰਫਾ-ਦਫਾ ਕਰਦੇ ਹਾਂ ਜਦੋਂ ਇਹ ਗੱਲਬਾਤ ਹੋ ਰਹੀ ਸੀਗੀ ਤੇ ਮਦਈ ਨੂੰ ਇਹਨਾਂ ਦੀ ਗੱਲਾਂ ਬਾਤਾਂ ਤੋਂ ਇਹਨਾਂ ਤੇ ਸ਼ੱਕ ਹੋਣਾ ਸ਼ੁਰੂ ਹੋਇਆ ਉਹਨੇ 5000 ਰੁਪਏ ਤੇ ਇਹਨਾਂ ਨੂੰ ਅਦਾ ਕਰ ਦਿੱਤੇ ਲੇਕਿਨ ਨਾਲ ਹੀ ਉੱਥੇ ਜਿਹੜੀ ਸਾਡੀ ਪੀਸੀਆਰ ਸੀਗੀ ਉਹਨੂੰ ਇਨਫੋਰਮ ਕੀਤਾ ਜੋ ਪੀਸੀਆਰ ਨੇ ਤੁਰੰਤ ਮੌਕੇ ਤੇ ਆ ਕੇ ਇਹ ਚਾਰੋ ਜਿਹੜੇ ਵਿਅਕਤੀ ਸੀਗੇ ਨਾਲ ਹੀ ਸਾਡਾ ਮੁਦਈ ਇਹ ਸਾਰਿਆਂ ਨੂੰ ਲੈ ਕੇ ਥਾਣੇ ਆ ਗਏ ਥਾਣੇ ਆ ਕੇ ਜਦੋਂ ਇਹਨਾਂ ਦੇ ਕੋਲੋਂ ਪੁੱਛ ਪੜਤਾਲ ਕੀਤੀ ਗਈ ਤੇ ਸਮਝ ਆਇਆ ਕਿ ਇਹ ਜਿਹੜੇ ਚਾਰ ਵਿਅਕਤੀ ਨੇ ਇਹ ਕਿਸੇ ਵੀ ਸਰਕਾਰੀ ਡਿਪਾਰਟਮੈਂਟ ਮਿਊਨਿਸਪਲ ਕਾਰਪੋਰੇਸ਼ਨ ਨਾਲ ਸਮਰਧਨ ਨਹੀਂ ਹਨ ਇਹਨਾਂ ਕੋਲ ਕੋਈ ਰਾਈਟ ਨਹੀਂ ਸੀਗੀ ਕਿ ਇਹ ਕਿਸੇ ਵੀ ਵਿਅਕਤੀ ਕੋਲ ਜਾ ਕੇ ਉਹਦੇ ਕੋਲੋਂ ਇਹੋ ਜੀ ਐਨਓਸੀ ਬਾਰੇ ਜਾਂ ਕੋਈ ਵੀ ਉਹਦੀ ਉਸਾਰੀ ਬਾਰੇ ਗਲਬਾਤ ਕਰਨ ਇਹ ਸਿਰਫ ਤੇ ਸਿਰਫ ਉਹਨੂੰ ਠੱਗਣਾ ਚਾਹੁੰਦੇ ਸਨ ਉਹਨੂੰ ਡਰਾ ਧਮਕਾ ਕੇ ਉਹਦੇ ਕੋਲੋਂ ਪੈਸੇ ਕਢਵਾਉਣਾ ਚਾਹੁੰਦੇ ਸਨ ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆਈ ਕਿ ਇਹਨਾਂ ਵਿੱਚੋਂ ਜਿਹੜੇ ਤਿੰਨ ਵਿਅਕਤੀ ਨੇ ਉਹ ਪ੍ਰੈਸ ਰਿਲੇਟਿਡ ਵਿਅਕਤੀ ਨੇ ਉਹ ਪ੍ਰੈਸ ਦੇ ਵਿੱਚ ਆਪਣਾ ਉਹਨਾਂ ਨੇ ਚੈਨਲ ਬਣਾਇਆ ਹੋ ਸੀਗਾ ਵੈਬ ਪੋਰਟਲ ਜਿਸ ਨੂੰ ਕਹਿੰਦੇ ਆ ਆਪਣੇ ਆ ਵੀਡੀਓਜ਼ ਬਣਾਉਂਦੇ ਸੀਗੇ ਵੀਡੀਓਜ਼ ਬਣਾ ਕੇ ਅਪਲੋਡ ਕਰਦੇ ਸੀਗੇ ਇਸ ਕਰਕੇ ਉਹਨਾਂ ਨੂੰ ਸਰਕਾਰੀ ਡਿਪਾਰਟਮੈਂਟਸ ਦੀ ਨੌਲੇਜ ਵੀ ਸੀਗੀ ਥੋੜਾ ਆਈਡੀਆ ਸੀਗਾ ਕਿ ਕਿੱਦਾਂ ਡਿਪਾਰਟਮੈਂਟਸ ਕੰਮ ਕਰਦੇ ਨੇ ਕਿਹੜੀਆਂ ਐਨਓਸੀਸ ਚਾਹੀਦੀਆਂ ਆਉਂਦੀਆਂ ਨੇ ਕਿਹੜੀਆਂ ਪਰਮਿਸ਼ਨਸ ਚਾਹੀਦੀਆਂ ਆਉਂਦੀਆਂ ਨੇ ਇਸ ਕਰਕੇ ਹੀ ਉਹਨਾਂ ਦੇ ਆਧਾਰੇ ਦੇ ਉੱਤੇ ਹੀ ਇਹ ਉਹਨੂੰ ਡਰਾਉਂਦੇ ਧਮਕਾਉਂਦੇ ਰਹੇ ਜਿਹੜੇ ਜਦੋਂ ਇਹ ਗੱਲ ਸਾਰੀ ਪੁਛਗੇਚ ਵਿੱਚ ਸਾਹਮਣੇ ਆਈ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਕਿਸੇ ਵੀ ਡਿਪਾਰਟਮੈਂਟ ਰਿਲੇਟਡ ਨਹੀਂ ਹਨ ਇਹ ਪ੍ਰਾਈਵੇਟ ਬੰਦੇ ਹਨ ਜਿਹੜਾ ਡਿਪਾਰਟਮੈਂਟ ਦੀ ਇਮਪਰਸੋਨੇਸ਼ਨ ਕਰਕੇ ਉਹਨਾਂ ਦੀ ਆਈਡੈਂਟੀਟੀ ਦਾ ਫਾਇਦਾ ਚੁੱਕਦੇ ਹੋਏ ਇਸ ਉਸ ਬੰਦੇ ਤੋਂ ਠੱਗੀ ਮਾਰਨਾ ਚਾਹੁੰਦੇ ਸਨ ਚੌਥਾ ਬੰਦਾ ਜਿਹੜਾ ਇਹਨਾਂ ਦਾ ਜਾਣਕਾਰੀ ਹੈ ਜੀ ਜਿਹਦਾ ਮੇਨ ਪਰਪਸ ਇਹਨਾਂ ਦੱਸਿਆ ਕਿ ਉਹਨਾਂ ਨੂੰ ਬਾਈਕ ਵਗੈਰਾ ਜਿਹੜਾ ਸਬਮਿਟ ਕਰਾ ਦਿੰਦਾ ਸੀਗਾ ਦੇ ਦਿੰਦਾ ਸੀਗਾ ਇੱਕ ਥੋੜੇ ਜੇ ਵਿਅਕਤੀ ਜਾਦਾ ਕਰਨ ਲਈ ਕਿ ਜ਼ਿਆਦਾ ਦਿਖਾਉਣ ਲਈ ਕਿ ਅਸੀਂ ਡਿਪਾਰਟਮੈਂਟ ਤੋਂ ਆਏ ਆ ਥੋੜਾ ਸੇਤਵਲ ਜੋ ਚੰਗਾ ਹੈ ਤੇ ਉਹਨੂੰ ਦਿਖਾਣ ਲਈਏ ਉਸਾਰੀ ਦਾ ਕੰਮ ਢਾਉਣ ਵਾਸਤੇ ਆ ਦੇਖੋ ਜੀ ਸਾਡੇ ਆਏ ਨੇ ਇਨਸਪੈਕਟਰ ਆਏ ਨੇ ਫੀਲਡ ਅਫਸਰ ਆਏ ਨੇ ਇਹਨਾਂ ਦੇ ਨਾਲ ਇਹ ਬੰਦੇ ਦੂਸਰੇ ਨੇ ਇਸੇ ਕਰਕੇ ਉਹਨਾਂ ਦੇ ਨਾਲ ਟਾਈ ਅਪ ਸੀ ਇਸ ਕਰਕੇ ਇਹਨਾਂ ਦੇ ਉੱਤੇ ਜਿਹੜੀ ਹੈਗੀ ਐ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਅੰਡਰ ਸੈਕਸ਼ਨ 384 ਐਕਸਟਰਸ਼ਨ ਜਿਹਨੂੰ ਕਹਿੰਦੇ ਆ 419 420 ਜਿਹਦੇ ਵਿੱਚ ਇੰਪਰਸੋਨੇਸ਼ਨ ਤੇ ਚੀਟਿੰਗ ਅਤੇ 34 ਕਿਉਂਕਿ ਇਹ ਗਰੋ ਬਣਾ ਕੇ ਇਹ ਕੰਮ ਕਰ ਰਹੇ ਸੀ ਅ ਇਨੀਸ਼ੀਅਲ ਪੁੱਛਗਿਆਚ ਵਿੱਚ ਇਹ ਵੀ ਗੱਲ ਸਾਹਮਣੇ ਆਈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਨੇ ਪਰ ਅਮਜੀਤ ਪੁੱਤਰ ਕਸ਼ਮੀਰ ਸਿੰਘ ਜੋਗੀ ਲੱਦੇਵਾਲੀ ਜਲੰਧਰ ਦਾ ਰਹਿਣ ਵਾਲਾ ਉਹ ਵੀ ਸਿਮਿਲਰਲੀ ਆਪਣੇ ਮਕਾਨ ਦੀ ਉਸਾਰੀ ਦਾ ਕੰਮ ਕਰ ਰਿਹਾ ਸੀਗਾ ਤੇ ਉਹਦੇ ਕੋਲੋਂ 2500 ਰੁਪਏ ਦੀ ਠੱਗੀ ਇਹਨਾਂ ਨੇ ਪਹਿਲਾਂ ਇਨੀਸ਼ੀਅਲੀ ਮਾਰੀ ਹੈ ਸਿਮਿਲਰਲੀ ਗਦਾਈਪੁਰ ਤੋਂ 8 ਤਰੀਕ ਨੂੰ ਨਵੇਂ ਬਣੇ ਹੋਏ ਕਰਦੀ ਉਸਾਰੀ ਦਾ ਵਿੱਚ ਵੀ ਇਹਨਾਂ ਨੇ ਇਦਾਂ ਹੀ ਜਾ ਕੇ ਵਿਗੜਨ ਪਾਇਆ ਉਹਨਾਂ ਕੋਲ ਪੈਸੇ ਦੀ ਡਿਮਾਂਡ ਕੀਤੀ ਤੇ ਉਹਨਾਂ ਕੋਲੋਂ 4000 ਰੁਪਈਆ ਇਹ ਉਹਨਾਂ ਕੋਲ ਠੱਗੀ ਮਾਰ ਕੇ ਲਿਆਏ ਨੇ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਚਾਰ ਜਣੇ ਨੇ ਪ੍ਰਾਇਮਾ ਵਸਾਈ ਇਹਨਾਂ ਦੀ ਪੁੱਛਗਿੱਛ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ ਮੈਂ ਪ੍ਰੈਸ ਦੇ ਨਾਲ ਸ਼ੇਅਰ ਕੀਤੀਆਂ ਨੇ ਅੱਜ ਇਹਨਾਂ ਦਾ ਰਿਮਾਂਡ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸਿਮਮ ਰਿਮਾਂਡ ਲਿਆ ਜਾਵੇ ਤੇ ਇਹਨਾਂ ਨੇ ਜਲੰਧਰ ਸ਼ਹਿਰ ਦੇ ਵਿੱਚ ਹੋਰ ਕਿੱਥੇ ਕਿੱਥੇ ਇਹ ਠਗੀਆਂ ਮਾਰੀਆਂ ਨੇ ਜਾਂ ਲੋਕਾਂ ਨੂੰ ਡਰਾਇਆ ਧਮਕਾਇਆ ਉਹ ਚੀਜ਼ਾਂ ਜਦੋਂ ਸਾਹਮਣੇ ਆਣਗੀਆਂ ਅਸੀਂ ਪ੍ਰੈਸ ਦੇ ਨਾਲ ਸ਼ੇਅਰ ਕਰਾਂਗੇ